ਸ਼੍ਰੀ ਨੰਦੇੜ ਸਾਹਿਬ ਦੀ ਯਾਤਰਾ ਦੇ ਲਈ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸਪੈਸ਼ਲ ਟ੍ਰੇਨ ਐਤਵਾਰ ਤੜਕੇ ਹੁਸ਼ਿਆਰਪੁਰ ਦੇ ਰੇਲਵੇ ਸਟੇਸ਼ਨ ਤੋਂ ਰਵਾਨਾ ਹੋਈ। ਇਸ ਮੌਕੇ ਤੇ ਪੁੱਜੇ ਜੇਲ੍ਹ ਤੇ ਸੈਰ ਸਪਾਟਾ ਮੰਤਰੀ ਸੋਹਨ ਸਿੰਘ ਠੰਡਲ ਨੇ ਕਿਹਾ ਕਿ 1000 ਦੇ ਕਰੀਬ ਸ਼ਰਧਾਲੂ ਇਸ ਯਾਤਰਾ ਵਿੱਚ ਗੁਰੂ ਘਰ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ, ਜਿਨ੍ਹਾਂ ਦਾ ਸਾਰਾ ਖਰਚਾ ਸਰਕਾਰ ਕਰੇਗੀ।
ਜਿਹਦੇ ਵਿੱਚ ਸਾਰੇ ਹਲਕੇ ਦੇ ਵਿੱਚੋਂ 1000 ਜਿਹੜਾ ਬੰਦਾ ਜਾ ਰਿਹਾ, ਵਿੱਚ ਬੱਚੇ ਔਰ ਇਹਨਾਂ ਨੂੰ ਸਵੇਰੇ ਜਿਹੜੀਆਂ ਬੱਸਾਂ ਘਰਾਂ ਤੋਂ ਲੈ ਕੇ ਆਈਆਂ, ਉਹ ਬੱਸਾਂ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਗਿਆ। ਸਟੇਸ਼ਨ ਤੇ ਐਂਟਰੀ ਕਰਨ ਤੋਂ ਪਹਿਲਾਂ ਇਹਨਾਂ ਨੂੰ ਜਿੱਥੇ ਫੁੱਲ ਮਾਲਾ ਦੇ ਕੇ ਸਵਾਗਤ ਕੀਤਾ ਗਿਆ, ਉੱਥੇ ਇਹਨਾਂ ਨੂੰ ਸਨੈਕਸ ਜਿਹੜਾ ਉਹ ਦਿੱਤਾ ਗਿਆ, ਪਾਣੀ ਦਿੱਤਾ ਗਿਆ ਔਰ ਟ੍ਰੇਨ ਦੇ ਵਿੱਚ ਵੀ ਇਹਨਾਂ ਦਾ ਜਿੰਨਾ ਰੋਟੀ ਪਾਣੀ ਦਾ, ਚਾਹ ਦਾ ਖਰਚ ਜਿਹੜਾ ਹੈ ਉਹ ਟ੍ਰੇਨ ਵੱਲੋਂ ਦਿੱਤਾ ਜਾਣਾ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਜਦੋਂ ਇਹਨੇ ਉੱਥੇ ਪੁੱਜਣਾ, ਉੱਥੇ ਰਹਿਣ ਦਾ ਸਾਰਾ ਖਰਚਾ ਸਰਕਾਰ ਵੱਲੋਂ ਆ, ਉੱਥੇ ਘੁੰਮਾਉਣ ਪਾਉਣ ਦਾ ਖਰਚਾ ਸਰਕਾਰ ਵੱਲੋਂ ਆ, ਉੱਥੇ ਖਾਣ ਪੀਣ ਦਾ ਖਰਚਾ ਵੀ ਸਾਰਾ ਸਰਕਾਰ ਵੱਲੋਂ ਆ।
ਉਧਰ ਸ਼ਰਧਾਲੂ ਇਸ ਯਾਤਰਾ ਨੂੰ ਲੈ ਕੇ ਕਾਫੀ ਖੁਸ਼ ਨਜ਼ਰ ਆਏ।
ਬਹੁਤ ਹੀ ਵਧੀਆ ਲੱਗ ਰਿਹਾ ਹੈ ਕਿ ਪਹਿਲਾਂ ਪਰਿਵਾਰ ਸਮੇਤ ਅਸੀਂ ਹਜ਼ੂਰ ਸਾਹਿਬ ਜਾ ਰਹੇ ਹਾਂ। ਪਹਿਲਾਂ ਕਦੀ ਜਾਣ ਦਾ ਮੌਕਾ ਨਹੀਂ ਮਿਲਿਆ ਸੀ, ਪਰ ਹੁਣ ਸਰਕਾਰ ਦੀ ਜਾਣ ਦਾ ਮੌਕਾ ਮਿਲਿਆ ਤੇ ਬਹੁਤ ਖੁਸ਼ੀ ਹੋ ਰਹੀ।
ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਸ਼ੁਰੂ ਕੀਤੀ ਗਈ ਧਾਰਮਿਕ ਟ੍ਰੇਨ ਇੱਕ ਸ਼ਲਾਘਾਯੋਗ ਉਪਰਾਲਾ ਹੈ। ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।